ਪ੍ਰਧਾਨ ਸਾਹਿਬ, ਵੋਟਾਂ ਵੇਲੇ ਤਾਂ ਤੀਜੇ ਦਿਨ ਆ ਜਾਂਦੇ, ਅਸੀਂ ਐਂ ਕਰ ਦਾਂਗੇ, ਅਸੀਂ ਬਾਹ ਕਰ ਦਾਂਗੇ। ਆਹ ਧੁੰਦ ਦਾ ਕਰੋ ਜੀ ਕੋਈ ਹੱਲ।
ਹੈ, ਮੈਂ ਧੁੰਦ ਦਾ ਕੀ ਹੱਲ ਕਰਾਂ?
ਸਾਨੂੰ ਨਹੀਂ ਪਤਾ ਕੀ ਕਰੋਗੇ, ਬਸ ਕਰੋ।
ਹੁਣ ਇਹ ਦੱਸ ਵੀ ਧੁੰਦ ਕੋਈ ਝੋਟਾ ਹੈ ਜਿਹਦੇ ਰੱਸਾ ਪਾ ਕੇ ਪੁੱਠਾ ਮੋੜ ਕੇ ਲੈ ਜਾ?
ਨਹੀਂ, ਫਿਰ ਸਾਡੀ ਪਰਾਲੀ ਦਾ ਧੂੰਆਂ ਕਿਹੜਾ ਢੱਠਾ ਹੁੰਦਾ ਜਿਹੜਾ ਦਿੱਲੀ ਚੋਂ ਨੱਥ ਪਾ ਕੇ ਪੁੱਠਾ ਮੋੜ ਲਈਏ?
ਕਮਾਲ ਦਾ ਬੰਦਾ ਯਾਰ, ਕਿਉਂ ਬਕਵਾਸ ਕਰੀ ਜਾਂਦਾ? ਪਰਾਲੀ ਦਾ ਧੂੰਆਂ ਤਾਂ ਦਿੱਲੀ 'ਚ ਕੁਛ ਦੇਖਣ ਨਹੀਂ ਦਿੰਦਾ, ਤਾਂ ਕਹਿੰਦੇ ਆ ਤੁਹਾਨੂੰ।
ਆ ਫਿਰ ਧੁੰਦ ਕਿਹੜਾ ਸਾਨੂੰ ਬੈਟਰੀਆਂ ਦੇ ਰਹੀ ਹੈ, ਇਹ ਵੀ ਤਾਂ ਦਿਖਣ ਨਹੀਂ ਦਿੰਦੀ। ਕਰੋ ਹੱਲ।
ਮੈਂ ਕੀ ਹੱਲ ਕਰਾਂ ਯਾਰ, ਧੁੰਦ ਕੁੱਤਾ ਜਿਹਨੂੰ ਫੜ ਕੇ ਘਰੇ ਬੰਨ ਲਾਂ ਮੈਂ? ਓ ਯਾਰ, ਧੁੰਦ ਕੁਦਰਤੀ ਚੀਜ਼ ਹੈ, ਧੂੰਆਂ ਬਨਾਵਟੀ ਹੈ, ਧੂੰਆਂ ਤਾਂ ਤੁਸੀਂ ਪੈਦਾ ਕਰਦੇ ਹੋ।
ਅੱਛਾ, ਧੁੰਦ ਕੁਦਰਤੀ ਹੋ ਗਈ, ਧੂੰਆਂ ਬਨਾਵਟੀ ਹੋ ਗਿਆ। ਧੂੰਆਂ ਵੀ ਕੁਦਰਤੀ ਹੈ, ਬੰਦਾ ਕਿਹਨੇ ਬਣਾਇਆ ਹੈ?
ਕੁਦਰਤੀ ਹੈ।
ਇਹਨੂੰ ਖਾਣ ਵਾਸਤੇ ਚੌਲ ਪੈਦਾ ਕਰਨੇ ਪੈਂਦੇ ਨੇ, ਫਿਰ ਉਹਦੀ ਪਰਾਲੀ ਨੂੰ ਅੱਗ ਲਾ ਕੇ ਧੂੰਆਂ ਵੀ ਤਾਂ ਕੁਦਰਤੀ ਹੀ ਬਣ ਗਿਆ।
ਓ ਬਾਈ, ਓ ਮੇਰਾ ਵੀਰ, ਮੈਂ ਇੱਕ ਛੋਟੇ ਜਿਹੇ ਹਲਕੇ ਦਾ ਪ੍ਰਧਾਨ ਆ, ਤੂੰ ਦੱਸ ਚੱਲ ਇਹਨੂੰ ਮੈਂ ਕਿੱਥੇ ਛੱਡ ਕੇ ਆਵਾਂ?
ਸਾਨੂੰ ਕੀ ਪਤਾ, ਜਿੱਧਰੋਂ ਆਈ ਹੈ ਉਧਰੋਂ ਛੱਡ ਕੇ ਆਓ ਇਹਨੂੰ।
ਓ ਬਾਪ, ਕੋਈ ਸੌਖਾ ਕੰਮ ਹੈ ਇਹ? ਮੈਂ ਇਹਨੂੰ ਕਿਵੇਂ ਛੱਡਿਆ ਵਾਂ?
ਜਿਵੇਂ ਸਾਨੂੰ ਕਹਿੰਦੇ ਹੁੰਦੇ ਵੀ ਦਿੱਲੀ ਜਾਣ ਤੋਂ ਧੂੰਆਂ ਰੋਕੋ।
ਉਹ ਧੂੰਆਂ ਕੋਈ ਹੋਰ ਚੀਜ਼ ਆ, ਇਹ ਤਾਂ ਵੱਡਾ ਮਸਲਾ ਹੈ, ਇਹ ਬਹੁਤ ਔਖਾ ਹੈ, ਇਹ ਨਹੀਂ ਹੁੰਦਾ, ਬਹੁਤ ਔਖਾ ਹੈ।
ਪ੍ਰਧਾਨ ਜੀ, ਕੋਈ ਔਖਾ ਨਹੀਂ, ਜਿੱਥੋਂ ਇਹ ਆਉਂਦੀ ਹੈ ਉੱਥੇ ਪੁਲਿਸ ਵਾਲੇ ਬਿਠਾ ਦਿਓ।
ਓ ਯਾਰ, ਕਿੱਥੇ ਬਿਠਾਦਾ ਪੁਲਿਸ ਵਾਲੇ?
ਜਿਵੇਂ ਪਰਾਲੀ ਜਿਵੇਂ ਪਰਾਲੀ ਫੂਕਣ ਵਾਰੀ ਉਰੇ ਸਾਡੇ ਬਿਠਾ ਦਿੰਦੇ ਹੋ, ਐਸਡੀਐਮ ਦੀ ਡਿਊਟੀ ਲਾ ਦਿਓ ਵੀ ਇਹ ਉੱਠਣੇ ਨਹੀਂ ਦੇਣੀ।
ਕਿਵੇਂ ਬਿਠਾਦਾ? ਓ ਮੇਰਾ ਵੀਰ, ਕੋਈ ਰਾਸ਼ਨ ਕਾਰਡ ਦੀ ਗੱਲ ਕਰ ਲੈ, ਫਰੀ ਵਾਲੀ ਕਣਕ ਦੀ ਗੱਲ ਕਰ ਲੈ, ਕਿਵੇਂ ਬਿਠਾਦਾ ਐਸਡੀਐਮ?
ਉਹ ਜਿਵੇਂ ਉਰੇ ਲਾ ਦਿੰਦੇ ਹੋ।
ਖਸਮਾ, ਡਿਊਟੀਆਂ ਲਾਵਾਂ ਕਿੱਥੇ ਜਦ ਪਤਾ ਹੀ ਨਹੀਂ ਕਿੱਥੋਂ ਆਉਂਦੀ ਹੈ।
ਲੈ ਹੱਦ ਕਰਦੇ ਹੋ, ਸੋਨੂੰ ਨਹੀਂ ਪਤਾ। ਉਸੇ ਸੈਟਲਾਈਟ ਨੂੰ ਪੁੱਛੋ ਜਿਹੜੀ ਅੱਗ ਦੱਸਦੀ ਹੈ, ਦੱਸੂ ਤੁਹਾਨੂੰ ਵੀ ਕਿੱਥੋਂ ਉੱਠਦੀ ਹੈ।
ਉਹ ਸੈਟਲਾਈਟ ਨੂੰ ਕਾਹਨੂੰ ਵਿੱਚ ਘੜੀਸਦਾ, ਤਾਂ ਤੈਨੂੰ ਮੈਂ ਹੀ ਦੱਸਦਾ ਨਾ, ਆ ਇਧਰੋਂ ਪਹਾੜਾਂ 'ਚੋਂ ਉੱਠਦੀ ਆ, ਪਾਣੀ 'ਚੋਂ, ਬਰਫ਼ 'ਚੋਂ ਉੱਠਦੀ ਆ ਇਹ, ਜਾਂ ਮਾਰ ਟੱਕਰ ਜਾ ਕੇ ਉਹਨਾਂ 'ਚ।
ਲੈ ਇਹ ਤਾਂ ਜਮੀ ਸੌਖਾ ਹੈ ਫਿਰ, ਉੱਥੇ ਐਸਡੀਐਮ ਨੂੰ ਬਿਠਾਓ, ਪੁਲਿਸ ਦਾ ਪਹਿਰਾ ਲਾਓ।
ਉਹ ਕੀ ਕਹੂਗਾ ਯਾਰ ਉਹਨਾਂ ਨੂੰ ਐਸਡੀਐਮ?
ਵੀ ਆਪਦੀ ਬਰਫ਼ ਤੇ ਤਰਪਾਲ ਪਾਉਣ, ਇੱਥੋਂ ਧੁੰਦ ਉੱਠ ਕੇ ਪੰਜਾਬ 'ਚ ਜਾਂਦੀ ਹੈ, ਉਹਨਾਂ ਨੂੰ ਦੀਂਦਾ ਨਹੀਂ, ਤੰਗ ਪਰੇਸ਼ਾਨ ਕਰਦੀ ਹੈ, ਜਿਵੇਂ ਸਾਡਾ ਧੂੰਆਂ ਦਿੱਲੀ 'ਚ ਜਾ ਕੇ ਤੰਗ ਕਰਦਾ, ਇਸ ਤਰ੍ਹਾਂ ਕਹੋ ਉਹਨਾਂ ਨੂੰ।
ਉਹ ਖਸਮਾ, ਉਹ ਖਸਮਾ, ਉਹ ਖਸਮਾ, ਤਾਂ ਖਾਦਾ ਕੀ ਹੋਇਆ? ਬਰਫ਼ ਦੇ ਤਰਪਾਲਾਂ ਕਿਵੇਂ ਪੈਣਗੀਆਂ?
ਪ੍ਰਧਾਨ ਜੀ, ਪੈਣਗੀਆਂ ਪੈਣਗੀਆਂ, ਜਿਵੇਂ ਅਸੀਂ ਲੱਖ ਲੱਖ ਜਿੱਡੇ ਕਰਚੇ ਧਰਤੀ 'ਚ ਔਖੇ ਸੌਖੇ ਹੋ ਕੇ ਵਾਹੁੰਦੇ ਆ, ਬਾਅਦ 'ਚ ਸੁੰਡ ਪੈ ਕੇ ਸਾਡੀਆਂ ਕਣਕਾਂ ਖਰਾਬ ਹੋ ਜਾਂਦੀਆਂ ਨੇ, ਅਸੀਂ ਵੀ ਤਾਂ ਕਿੰਨਾ ਨੁਕਸਾਨ ਝੱਲਦੇ ਆ, ਉਹ ਤਰਪਾਲ ਨਹੀਂ ਪਾ ਸਕਦੇ।
ਓਏ, ਕਿਹੜੇ ਤੇਰੇ ਬਾਪ ਦੀ ਫੈਕਟਰੀ 'ਚ ਐਡੀਆਂ ਤਰਪਾਲਾਂ ਬਣਦੀਆਂ ਨੇ?
ਚਲੋ ਠੀਕ ਆ, ਉਹਨਾਂ ਤੋਂ ਨਾ ਪਵਾਓ ਤਰਪਾਲ, ਕੋਈ ਚੱਕਰ ਨਹੀਂ ਸਾਨੂੰ, ਪਰ ਇਹਦਾ ਹੱਲ ਕਰੋ।
ਫੇਰ ਉਹੀ ਗੱਲਾਂ, ਹੱਲ ਕਰੋ। ਮੈਂ ਹੁਣ ਆਪਦੇ ਸਾਰੇ ਟੱਬਰ ਨੂੰ ਇਹਨੂੰ ਨਾਲ ਖਾਣ ਲਾ ਲਾਂ? ਕਾਹਦੇ ਨਾਲ ਕਰਾਂ ਹੱਲ ਇਹਦਾ ਮੈਂ?
ਹੱਲ ਕੀ, ਵੱਡੀ ਸਾਰੀ ਪੱਲੀ ਲੈ ਲਓ, ਪੰਡਾਂ ਬੰਨ ਬੰਨ ਕੇ ਇਹਨੂੰ ਉਧਰੇ ਪਹਾੜਾਂ 'ਚ ਛੱਡਿਓ।
ਨੇ ਸਾਰੇ ਪੰਜਾਬ ਚੋਂ ਤੈਨੂੰ ਮੈਂ ਇਕੱਲਾ ਦਿਖਿਆ ਇਹਨੂੰ ਫੜ ਕੇ ਛੱਡਣ ਵਾਲਾ? ਹੁਣ ਮੈਂ ਇਕੱਲੇ ਹੀ ਛੱਡਿਆ ਮੈਂ?
ਉਹ ਤੁਸੀਂ ਇਕੱਲੇ ਥੋੜੀ ਛੱਡਣਾ, ਤੁਹਾਡੀ ਸਾਰੀ ਟੀਮ ਨੂੰ ਲਾਓ, ਉਹ ਨਾਲ ਲਾ ਕੇ ਛੱਡ ਕੇ ਆਓ।
ਕਿਹੜੀ ਟੀਮ ਨੂੰ ਲਾਵਾਂ?
ਜਿਹੜੀ ਸਾਡੇ ਬਾਰਾਂ 'ਚ ਡੋਰ ਟੂ ਡੋਰ ਕਰਨਾ ਨਹੀਂ ਹੁੰਦੀ ਹੈ, ਉਹ ਟੀਮ ਨੂੰ ਲਾਓ।
ਅੱਛਾ, ਤੇਰੇ ਭਾ ਦਾ ਉਹ ਟੀਮ ਇੱਥੋਂ ਪੰਜਾਬ ਚੋਂ ਧੁੰਦ ਫੜ ਫੜ ਕੇ ਪਰਾਂ ਪਹਾੜਾਂ 'ਚ ਛੱਡਣ ਵਾਸਤੇ ਰੱਖੀ ਹੋਈ ਹੈ?
ਨਾ ਹੋਰ ਸਾਨੂੰ ਝੂਠ ਬੋਲਣ ਵਾਸਤੇ ਰੱਖੀ ਹੋਈ ਹੈ?
ਕਿਹੜਾ ਝੂਠ ਬੋਲਦਾ ਤੈਨੂੰ? ਨਾਲੇ ਧੁੰਦ ਨੂੰ ਇੱਥੋਂ ਫੜ ਫੜ ਕੇ ਪਰਾਂ ਛੱਡਣ ਦੇ ਖਰਚਾ ਪਤਾ ਤੈਨੂੰ ਕਿੰਨਾ ਆਉਣਾ?
ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ, ਖਰਚਾ ਵੀ ਤੁਹਾਨੂੰ ਅਸੀਂ ਦਿੰਨੇ
ਹਾਂ, ਦੇਵੇਂਗਾ ਤੂੰ ਖਰਚਾ। ਭੁੱਕੀ ਦੀ ਥਾਂ ਦਾ ਗੋਲੀਆਂ ਖਾ ਖਾ ਭਕਾਈਆਂ ਮਾਰਦੇ ਫਿਰਦੇ ਹੋ। ਕਿੱਥੋਂ ਦੇਵੇਂਗਾ ਖਰਚਾ ਤੂੰ ਸਾਨੂੰ?
ਆ। ਜਿਹੜਾ ਸਾਡੀਆਂ ਬੁੜੀਆਂ ਨੂੰ ਤੁਸੀਂ ਹਜ਼ਾਰ ਹਜ਼ਾਰ ਰੁਪਈਆ ਦੇਣਾ, ਉਹ ਦੋ ਮਹੀਨੇ ਨਾ ਦਿਓ, ਉਧਰ ਖਰਚਾ ਕਰ ਲਓ। ਛੱਡ ਕੇ ਆਓ ਇਹਨੂੰ, ਲੈ ਜਾਓ, ਲੈ ਜਾਓ, ਖਿੱਚ ਕੇ ਲੈ ਜਾਓ।
ਸਾਲਿਆ ਡਬਲ ਟਾਇਰਾਂ ਵਾਲੀ ਟਰਾਲੀ ਆ ਵੀ ਇਹਨੂੰ ਮੈਂ ਗੁੱਲਾ ਪਾ ਕੇ ਖਿੱਚ ਕੇ ਲੈ ਜਾ? ਕੋਈ ਮੰਗ ਆ ਯਾਰ ਇਹ ਰੱਖਣ ਵਾਲੀ? ਕਹਿੰਦੀ ਕੀ ਐ ਤੈਨੂੰ ਇਹ? ਸਾਰੀ ਪੰਦਰਾਂ ਵੀਹ ਦਿਨਾਂ ਦੀ ਤਾਂ ਗੱਲ ਐ।
ਉਹ ਫਿਰ ਸਾਡਾ ਧੂੰਆਂ ਵੀ ਤਾਂ ਪੰਦਰਾਂ ਵੀਹ ਕੁ ਦਿਨੇ ਹੁੰਦਾ ਹੈ, ਉਹ ਤੁਹਾਨੂੰ ਦਿੱਲੀ 'ਚ ਕੀ ਕਹਿੰਦਾ? ਜਿਹੜਾ ਕੋ ਸਾਡਾ ਧੂੰਆਂ ਸਾਨੂੰ ਦਿੱਲੀ 'ਚ ਕਹਿੰਦਾ, ਉਹੀ ਕੋ ਤੁਹਾਡੀ ਧੁੰਦ ਸਾਨੂੰ ਪੰਜਾਬ 'ਚ ਕਹਿੰਦੀ ਹੈ। ਕਰੋ ਹੱਲ।
ਓਏ ਓਏ ਓਏ, ਮੈਂ ਇਹਦਾ ਕੀ ਹੱਲ ਕਰਾਂ ਯਾਰ? ਕੋਟ ਦੀਆਂ ਜੇਬਾਂ 'ਚ ਪਾ ਕੇ ਫਿਰੀ ਜਾਵਾਂ ਮੈਂ ਹੁਣ ਇਹਨੂੰ? ਕਿਉਂ ਫਾਲਤੂ ਦੀ ਬਕਵਾਸ ਕਰ ਕਰਕੇ ਮੇਰਾ ਸਮਾਂ ਖਰਾਬ ਕਰਦਾ, ਮੈਨੂੰ ਕੰਮ ਤੋਂ ਲੇਟ ਕਰਾਈ ਜਾਂਦਾ ਯਾਰ।
ਆ ਤੁਸੀਂ ਫਾਲਤੂ ਦੀਆਂ ਗੱਲਾਂ ਕਰਕੇ ਸਾਡੀ ਕਣਕ ਨਹੀਂ ਲੇਟ ਕਰਾਉਂਦੇ, ਦੋ ਦੋ ਹਜ਼ਾਰ ਦਾ ਡੀਜ਼ਲ ਨਹੀਂ ਵੱਧ ਮਚਾਉਂਦੇ। ਤੁਸੀਂ ਵੀ ਆਓ ਫਿਰ ਉਹਨਾਂ ਗੱਲਾਂ ਤੇ, ਹੁਣ ਫੜੋ ਆਪਦੀ ਨੂੰ।
ਜਾ, ਮੈਥੋਂ ਨਹੀਂ ਹੁੰਦਾ ਯਾਰ ਇਹਦਾ ਹੱਲ, ਨਾ ਪਾਈ ਵੋਟਾਂ, ਮੈਥੋਂ ਨਹੀਂ ਹੁੰਦਾ, ਜਾ ਭੱਜ, ਕਰ ਲਈ ਕਰ ਲੈ।
ਦੇਖੋ ਫਿਰ ਇਹ ਤਾਂ ਬੇਇਨਸਾਫੀ ਹੈ ਨਾ ਜੀ, ਇਨਸਾਫ ਤਾਂ ਨਹੀਂ ਮਿਲ ਰਿਹਾ। ਪੰਜਾਬ ਨਾਲ ਤਾਂ ਪਹਿਲੇ ਦਿਨੋਂ ਬੇਇਨਸਾਫੀ ਚੱਲਦੀ ਆਈ ਹੈ।
ਉਹ ਕਾਹਦੀ ਬੇਇਨਸਾਫੀ ਆ ਯਾਰ?
ਬੇਇਨਸਾਫੀ ਹੈ ਜੀ, ਸਾਡਾ ਧੂੰਆਂ ਤਾਂ ਤੁਸੀਂ ਦਿੱਲੀ 'ਚ ਜਾਣ ਨਹੀਂ ਦਿੰਦੇ ਤੇ ਧੁੰਦ ਸਾਡੇ ਕਣੀ ਭੇਜ ਦਿੰਦੇ ਹੋ।
ਫੇਰ ਉਹੀ ਗੱਲਾਂ, ਮੈਂ ਧੁੰਦ ਦੀ ਯਾਰ ਰੇਲ ਗੱਡੀ 'ਚ ਟਿਕਟ ਕਟਾ ਕੇ ਭੇਜਦਾ?
ਇਹ ਸਾਨੂੰ ਨਹੀਂ ਪਤਾ ਜੀ ਟਿਕਟ ਕਰਾ ਕੇ ਭੇਜ ਦਿਓ, ਕੀ ਭੇਜ ਦਿਓ, ਪਰ ਇਹਦਾ ਹੱਲ ਕਰੋ।
ਕੇ ਗੋਲੀਆਂ ਸਟਾਰਟ ਹੋਇਆ ਬੈਠਾ, ਮੈਂ ਹਲੇ ਉੱਠ ਕੇ ਚਾਹ ਵੀ ਨਹੀਂ ਪੀਤੀ। ਉਹ ਮੈਂ ਤੇਰੀ ਧੁੰਦ ਦਾ ਹੱਲ ਕਿਵੇਂ ਕਰਾਂ?
ਇਹ ਅਸੀਂ ਧੂੰਏਂ ਦਾ ਕਰਦੇ ਆ, ਉਵੇਂ ਕਰ ਲੋ। ਇਹ ਸਾਨੂੰ ਨਹੀਂ ਪਤਾ ਹੈਗਾ, ਤੁਸੀਂ ਤਾਂ ਕਹਿੰਦੇ ਤੇ ਵੀ ਅਸੀਂ ਔਖ ਸੌਖ ਦੇ ਵਿੱਚ ਤੁਹਾਡੇ ਨਾਲ ਖੜਾਂਗੇ, ਵੋਟਾਂ ਪਾ ਕੇ ਜਿੱਤਿਆਓ। ਅਸੀਂ ਨੇ ਤੁਹਾਨੂੰ ਵੋਟਾਂ ਪਾਤੀਆਂ, ਹੁਣ ਸਾਡੇ ਤੇ ਔਖਾ ਟਾਈਮ ਹੈ, ਆਓ ਫਿਰ ਖੜੋ।
ਉਹ ਤੂੰ ਕੀ ਬੰਦਾ ਯਾਰ, ਔਖੇ ਟਾਈਮ ਨੂੰ ਧੁੰਦ 'ਚ ਤੈਨੂੰ ਸਾਹ ਹੋ ਗਿਆ? ਕਾਹਦਾ ਔਖਾ ਟਾਈਮ ਆ ਗਿਆ ਤੇਰੇ ਤੇ? ਕੀ ਤਕਲੀਫ ਕਰਦੇ ਆ ਧੁੰਦ ਤੈਨੂੰ?
ਔਖਾ ਟਾਈਮ ਹੀ ਇਹੀ, ਅਸੀਂ ਕੋਠੇ ਕੋਲੇ ਬੈਠੇ ਰਹਿੰਦੇ ਹਾਂ, ਅਵਾਰਾ ਪਸ਼ੂ ਪਰਲੇ ਕਿਲੇ ਸਾਡੀ ਕਣਕ ਚਰ ਜਾਂਦੇ ਨੇ, ਧੁੰਦ ਕਰਕੇ ਦੀਂਦੇ ਨਹੀਂ। ਹੋਰ ਇਦੂ ਤੋਂ ਦੀ ਔਖਾ ਟਾਈਮ ਕੀ ਹੈ? ਆਓ ਖੜੋ, ਕਰੋ ਹੱਲ ਇਹਦਾ।
ਉਹ ਤੂੰ ਟਿਕਦਾ ਕਿ ਨਹੀਂ? ਉਹ ਮੇਰੇ ਸਾਲੇ ਨੇ ਦਿਮਾਗ ਖਾ ਲਿਆ ਯਾਰ। ਆਹ ਸਾਲਕਣ ਦੀ ਗਰਦਨ 'ਚ ਮਾਰੂੰਗਾ ਕਿ ਇੱਥੇ ਬੁੱਕੀ ਕਿੱਥੇ ਦਿਮਾਗ ਖਾਦਾ। ਕੱਟ ਪਰਾਂ ਫੋਨ ਯਾਰ।
ਗੱਲੇ ਨਹੀਂ ਸੁਣੀ ਯਾਰ, ਫੋਨ ਕੱਟ ਗਿਆ। ਇਹ ਬੇਇਨਸਾਫੀ ਹੈ।